ਬੀਬੀ ਭਾਨੀ ਲੈਸਨ ਦੇ ਅਸੀਂ ਕਰਾਂਗੇ ਔਖੇ ਸ਼ਬਦ ਤੇ ਪਹਿਲਾ ਹੈ ਸੰਸਾਰ, ਜਹਾਨ, ਦੁਨੀਆ। ਇਹਨਾਂ ਦੇ ਅਰਥ, ਸ਼ਬਦਾਂ ਦੇ ਅਰਥ ਕਰ ਰਹੇ ਹਾਂ ਅਸੀਂ। ਸੰਸਾਰ, ਜਹਾਨ, ਦੁਨੀਆ। ਕੁੱਖ, ਗਰਭ, ਉਦਰ, ਕੰਢੇ, ਕਿਨਾਰੇ। ਸੱਦ ਲਿਆ, ਬੁਲਾ ਲਿਆ। ਵਾਸਤੇ, ਲਈ। ਬਾਉਲੀ, ਪਾਣੀ ਦੇ ਤਲ ਠੀਕ ਬਣੀਆਂ ਪੌੜੀਆਂ ਵਾਲਾ ਖੂਹ। ਇਸ਼ਾਰਾ, ਸੰਕੇਤ। ਰਿਸ਼ਤੇਦਾਰ, ਸਾਕ ਸੰਬੰਧੀ। ਮੇਖ, ਬਰੀਕ ਕਿੱਲ। ਤੁੱਠੇ, ਪ੍ਰਸੰਨ। ਲਗਨ, ਰੁਚੀ, ਧੁਨ। ਤਾਂ ਇਹ ਹੋਏ ਸਾਡੇ ਔਖੇ ਸ਼ਬਦ। ਤਾਂ ਇਹ ਹੋਏ ਸਾਡੇ ਸ਼ਬਦਾਂ ਦੇ ਅਰਥ। ਤੇ ਹੁਣ ਅੱਗੇ ਕਰਦੇ ਹਾਂ। ਨਮਸਕਾਰ ਦੋਸਤੋ, ਅਸੀਂ ਅਗਲਾ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ ਤੇ ਅਸੀਂ ਕਰਾਂਗੇ ਪ੍ਰਸ਼ਨ ਸ਼ਬਦਾਂ ਦੇ ਅਰਥ। ਤੇ ਸ਼ੁਰੂ ਕਰਦੇ ਹਾਂ। ਤੇ ਹੁਣ ਅਸੀਂ ਕਰਾਂਗੇ ਟਿਕ ਮਾਰ ਵਾਲੇ। ਜੋ ਸਹੀ ਵਿਕਲਪ ਹੋਏਗਾ, ਉਹਦੇ ਅੱਗੇ ਟਿਕ ਕਰਨੀ ਹੈ ਤੇ ਚਾਰ ਵਿਕਲਪਾਂ ਵਿੱਚੋਂ ਇੱਕ ਵਿਕਲਪ ਜੋ ਸਹੀ ਹੋਏਗਾ, ਮੈਂ ਉਹੀ ਪੜਾਂਗੀ। ਤੇ ਸ਼ੁਰੂ ਕਰਦੇ ਹਾਂ। ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਲਈ ਦਿੱਤੇ ਗਏ ਵਿਕਲਪਾਂ ਵਿੱਚੋਂ ਸਹੀ ਵਿਕਲਪ ਦੀ ਚੋਣ ਕਰੋ। ਪਹਿਲਾ ਹੈ, ਬੀਬੀ ਭਾਨੀ ਜੀ ਦਾ ਕਿੰਨੇ ਗੁਰੂਆਂ ਨਾਲ ਪਰਿਵਾਰਿਕ ਰਿਸ਼ਤਾ ਸੀ? ਉੱਤਰ ਹੈ ਅੱਠ। ਅਗਲਾ, guru arjan dev ji ਬੀਬੀ ਭਾਨੀ ਜੀ ਦੇ ਕੀ ਲੱਗਦੇ ਸਨ? ਵਿਕਲਪ ਸਹੀ ਹੈ ਪੁੱਤਰ। ਅਗਲਾ, ਗੁਰੂ ਰਾਮਦਾਸ ਜੀ ਦਾ ਮੁੱਢਲਾ ਨਾਂ ਕੀ ਸੀ? ਤੇ ਹੈ ਜੇਠਾ ਜੀ ਆਨਸਰ। ਤੇ ਅਗਲਾ ਹੈ, ਚੌਂਕੀ ਦਾ ਪਾਵਾ ਟੁੱਟਣ ਤੇ ਬੀਬੀ ਭਾਨੀ ਨੇ ਚੌਂਕੀ ਹੇਠਾਂ ਕੀ ਰੱਖ ਦਿੱਤਾ? ਤਾਂ ਇਹਦਾ ਉੱਤਰ ਹੈ ਆਪਣਾ ਪੈਰ। ਅਗਲਾ, ਗੁਰੂ ਅਮਰਦਾਸ ਜੀ ਦੇ ਖੁਸ਼ ਹੋਣ ਤੇ ਉਹਨਾਂ ਕੋਲੋਂ ਗੁਰੂ ਗੱਦੀ ਘਰ ਵਿੱਚ ਹੀ ਰਹਿਣ ਦੀ ਮੰਗ ਕਿਸ ਨੇ ਕੀਤੀ? ਆਨਸਰ ਇਹਦਾ ਹੈ ਬੀਬੀ ਭਾਨੀ ਨੇ। ਤਾਂ ਜੋ ਸਹੀ ਵਿਕਲਪ ਹੈ, ਉਹ ਮੈਂ ਸਾਰੇ ਪੜ੍ਹ ਦਿੱਤੇ ਹਨ ਤੇ ਹੁਣ ਅਸੀਂ ਅਗਲਾ ਕਰਦੇ ਹਾਂ। ਤੇ ਇਹ ਹੈ ਛੋਟੇ ਪ੍ਰਸ਼ਨਾਂ ਵਾਲੇ ਉੱਤਰ। ਤੇ ਪਹਿਲਾ ਊੜਾ, ਸਿੱਖ ਧਰਮ ਵਿੱਚ ਕਿੰਨੇ ਗੁਰੂ ਸਾਹਿਬ ਹੋਏ ਸਨ? ਆਨਸਰ ਹੈ ਦਸ ਗੁਰੂ। ਅਗਲਾ, ਬੀਬੀ ਭਾਨੀ ਜੀ ਦੇ ਪਿਤਾ, ਪੁੱਤਰ ਅਤੇ ਪੋਤੇ ਦਾ ਨਾਂ ਲਿਖੋ। ਤੇ ਪਿਤਾ ਦਾ ਨਾਮ ਸੀ ਗੁਰੂ ਅਮਰਦਾਸ ਤੇ ਪਤੀ ਦਾ ਨਾਮ ਸੀ ਪਤੀ ਦਾ ਨਾਮ ਸੀ ਗੁਰੂ ਰਾਮਦਾਸ ਜੀ ਤੇ ਪੁੱਤਰ ਦਾ ਨਾਮ ਸੀ guru arjan dev ji. ਠੀਕ ਹੈ, ਹੋ ਗਿਆ ਦੂਸਰੇ ਦਾ ਆਨਸਰ। ਤੀਸਰਾ ਹੈ, ਜੇਠਾ ਜੀ ਗੋਬਿੰਦਵਾਲ ਵਿੱਚ ਕਿਹੜੀ ਸੇਵਾ ਲਗਨ ਨਾਲ ਦਿਨ ਰਾਤ ਦਿਨ ਰਾਤ ਕਰਦੇ ਰਹੇ? ਆਨਸਰ ਹੈ ਬਾਉਲੀ ਸਾਹਿਬ ਦੀ ਸੇਵਾ। ਅਗਲਾ ਹੈ, ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਅਤੇ ਕਦੋਂ ਹੋਇਆ? ਆਨਸਰ ਹੈ ਜੇਠਾ ਜੀ ਨਾਲ ਸੰਨ ਪੰਦਰਾਂ ਸੌ ਤਰਵੰਜਾ।
ਅਗਲਾ ਹੈ, ਗੁਰੂ ਗੱਦੀ ਨਾਲ ਜੁੜੇ ਕਸ਼ਟਾਂ ਬਾਰੇ ਜਦੋਂ ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਨੂੰ ਦੱਸਿਆ ਤਾਂ ਬੀਬੀ ਭਾਨੀ ਨੇ ਕੀ ਕਿਹਾ? ਆਨਸਰ ਹੈ, ਗੁਰੂ ਗੱਦੀ ਨਾਲ ਬਹੁਤ ਕਸ਼ਟ ਹਨ ਤੇ ਬੀਬੀ ਭਾਨੀ ਨੇ ਕਿਹਾ, ਸਭ ਕਸ਼ਟ ਸਵੀਕਾਰ ਹਨ। ਤਾਂ ਇਹ ਹੋ ਗਏ ਸਾਡੇ ਛੋਟੇ ਪ੍ਰਸ਼ਨਾਂ ਦੇ ਉੱਤਰ। ਅੱਗੇ ਕਰਦੇ ਹਾਂ ਤੇ ਅੱਗੇ ਹੈ, ਹੇਠਾਂ ਵਾਕਾਂ ਦੀ ਪੂਰਤੀ ਲਈ ਸਹੀ ਸ਼ਬਦ ਦੀ ਚੋਣ ਕਰੋ। ਦੋ ਵਿਕਲਪ ਹਨ, ਦੋਨਾਂ ਵਿੱਚੋਂ ਇੱਕ ਨੂੰ ਚੁਣ ਕੇ ਲਿਖਣਾ ਹੈ। ਪਹਿਲਾ ਹੈ, ਛੇਵੇਂ guru hargobind sahib ji ਬੀਬੀ ਭਾਨੀ ਜੀ ਦੇ ਡੈਸ਼ ਸਨ, ਪੋਤੇ। ਪਲੇਠੀ ਦਾ ਬੱਚਾ ਹੋਣ ਕਰਕੇ ਰਾਮਦਾਸ ਜੀ ਨੂੰ ਡੈਸ਼ ਆਖਦੇ, ਜੇਠਾ। ਗੁਰੂ ਅਮਰਦਾਸ ਜੀ ਦੀਆਂ ਡੈਸ਼ ਲੜਕੀਆਂ ਸਨ। ਆਨਸਰ ਹੈ ਦੋ। ਬੀਬੀ ਭਾਨੀ ਜੀ ਸਵੇਰੇ ਉੱਠ ਕੇ ਪਾਣੀ ਗਰਮ ਕਰੇ ਗੁਰੂ ਜੀ ਨੂੰ ਡੈਸ਼ ਕਰਵਾਉਂਦੇ ਸਨ, ਇਸ਼ਨਾਨ। ਅਗਲਾ, ਗੁਰੂ ਅਮਰਦਾਸ ਜੀ ਤੋਂ ਬਾਅਦ ਚੌਥੇ ਗੁਰੂ ਡੈਸ਼ ਦੇ ਰੂਪ ਵਿੱਚ ਗੱਦੀ ਤੇ ਬੈਠੇ। ਆਨਸਰ ਹੈ ਰਾਮਦਾਸ ਜੀ। ਤੇ ਹੋ ਗਏ ਸਾਡੇ ਖਾਲੀ ਥਾਵਾਂ। ਅੱਗੇ ਅੱਗੇ ਹੈ ਸਾਡੇ ਸੰਖੇਪ ਪ੍ਰਸ਼ਨਾਂ ਦੇ ਉੱਤਰ। ਠੀਕ ਹੈ, ਪਹਿਲਾ ਹੈ, ਪਿਤਾ ਹਰੀਦਾਸ ਦੇ ਦੇਹਾਂਤ ਤੋਂ ਬਾਅਦ ਜੇਠਾ ਜੀ ਨੂੰ ਕੀ ਕਰਨਾ ਪਿਆ? ਤਾਂ ਇਹਦਾ ਆਨਸਰ ਹੈ ਪਹਿਲੇ ਦਾ, ਜੇਠਾ ਜੀ ਨੂੰ ਕੰਮ ਦੀ ਜ਼ਿੰਮੇਵਾਰੀ ਲੈਣੀ ਪਈ। ਅਗਲਾ ਹੈ, ਮਾਤਾ ਮਨਸਾ ਦੇਵੀ ਜੀ ਨੇ ਬੀਬੀ ਭਾਨੀ ਲਈ ਕਿਹੋ ਜਿਹੇ ਲੜਕੇ ਦੀ ਮੰਗ ਕੀਤੀ? ਆਨਸਰ ਹੈ, ਉਹਨਾਂ ਨੇ ਬੀਬੀ ਭਾਨੀ ਲਈ ਚੰਗੇ ਰਿਸ਼ਤੇ ਦੀ ਮੰਗ ਕੀਤੀ। ਅੱਗਾ ਅੱਗੇ ਹੈ, ਬੀਬੀ ਭਾਨੀ ਜੀ ਕਿਹੋ ਜਿਹੀ ਇਸਤਰੀ ਸੀ? ਆਨਸਰ ਹੈ, ਬੀਬੀ ਭਾਨੀ ਇੱਕ ਪਤੀਵਰਤਾ ਇਸਤਰੀ ਸੀ। ਤੇ ਅੱਗੇ ਵੱਡੇ ਪ੍ਰਸ਼ਨਾਂ ਦੇ ਉੱਤਰ। ਪਹਿਲਾ, ਬੀਬੀ ਭਾਨੀ ਜੀ ਦੇ ਅੱਠ ਗੁਰੂ ਸਾਹਿਬਾਨਾਂ ਨਾਲ ਪਰਿਵਾਰਿਕ ਰਿਸ਼ਤੇ ਲਿਖੋ। ਬੀਬੀ ਭਾਨੀ ਜੀ ਨੇ ਆਪਣੇ ਪਿਤਾ, ਪਤੀ ਅਤੇ ਪੁੱਤਰ ਦੀ ਭਾਰੀ ਸੇਵਾ ਕਰਕੇ ਪਰਿਵਾਰਕ ਜ਼ਿੰਮੇਵਾਰੀ ਨਿਭਾਈ। ਤੇ ਅਗਲਾ ਹੈ, ਕਿਹੜੀ ਘਟਨਾ ਤੋਂ ਖੁਸ਼ ਹੋ ਕੇ ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਨੂੰ ਕੁਝ ਮੰਗਣ ਲਈ ਕਿਹਾ ਤੇ ਬੀਬੀ ਭਾਨੀ ਜੀ ਨੇ ਉਸ ਸਮੇਂ ਕੀ ਮੰਗਿਆ? ਇਹਦਾ ਆਨਸਰ ਹੈ, ਜਦੋਂ ਗੁਰੂ ਅਮਰਦਾਸ ਜੀ ਦੀ ਸੇਵਾ ਕਰਦੇ ਵਕਤ ਭਾਨੀ ਜੀ ਨੇ ਘੜਾ ਟੁੱਟਣ ਤੇ ਸੇਵਾ ਨਾ ਛੱਡੀ ਤਾਂ ਗੁਰੂ ਜੀ ਨੇ ਖੁਸ਼ ਹੋ ਕੇ ਕਿਹਾ, ਕੁਝ ਮੰਗੋ, ਤਾਂ ਉਹਨਾਂ ਨੇ ਆਪਣੇ ਪਤੀ ਲਈ ਗੱਦੀ ਮੰਗੀ। ਤੇ ਇਹ ਹੋ ਗਏ ਸਾਡੇ ਸਾਰੇ ਪ੍ਰਸ਼ਨਾਂ ਦੇ ਉੱਤਰ। ਤੇ ਦੋਸਤੋ, ਮੇਰਾ ਇਹ ਵੀਡੀਓ ਇੱਥੇ ਸਮਾਪਤ ਹੁੰਦਾ ਹੈ। ਮਿਲਾਂਗੇ ਅਗਲੇ ਲੈਸਨ ਦੇ ਨਾਲ। ਤੇ ਵੀਡੀਓ ਨੂੰ ਪਲੀਜ਼ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਔਰ ਪੂਰਾ ਵੀਡੀਓ ਦੇਖਿਆ ਕਰੋ ਤਾਂ ਕਿ ਤੁਹਾਨੂੰ ਪ੍ਰਸ਼ਨਾਂ ਦੇ ਆਨਸਰ ਪਤਾ ਲੱਗ ਸਕਣ ਕੀ ਕੀ ਮੈਂ ਦਿੱਤੇ ਹੋਏ ਆ। ਤੇ ਵੀਡੀਓ ਕਿਹੋ ਜਿਹਾ ਲੱਗਿਆ, ਕਮੈਂਟ ਜ਼ਰੂਰ ਕਰਨਾ। ਧੰਨਵਾਦ।